ਗਰਮੀਆਂ ਦੀ ਯਾਤਰਾ ਦਾ ਸੀਜ਼ਨ ਪੂਰਾ ਹੋਣ ਵਾਲਾ ਹੈ, ਪਰ ਲੇਬਰ ਡੇ ਮੌਕੇ ਵੀਕਐਂਡ ਦੇ ਵਿੱਚ ਇੱਕ ਆਖਰੀ ਵਾਰ ਭੀੜ ਸੜਕਾਂ ਤੇ ਫੈਰਿਸ ਟਰਮੀਨਲਾਂ ਦੇ ਉੱਤੇ ਪਹੁੰਚਣ ਤੱਕ ਵਧੀ ਹੋਈ ਹੈ। ਇਤਿਹਾਸਕ ਤੌਰ ਦੇ ਉੱਤੇ ਲੇਬਰ ਡੇ B C ਦੇ ਨਾਲੋਂ ਘੱਟ ਵਿਅਸਤ ਹੁੰਦਾ ਹੈ, ਪਰ ਕੈਨੇਡਾ ਡੇ ਨਾਲੋਂ ਜ਼ਿਆਦਾ ਰੁਝੇਵੇਂ ਵਾਲਾ ਹੁੰਦਾ ਹੈ। ਰਿਜ਼ਰਵੇਸ਼ਨ ਪੀਕ ਸਮੱਸਿਆ ਦੇ ਲਈ ਵਿਕ ਰਹੇ ਨੇ, ਪਰ ਸਵੇਰ ਤੇ ਦੇਰ ਸ਼ਾਮ ਨੂੰ ਅਜੇ ਵੀ ਕੁਝ ਸਥਾਨ ਉਪਲਬਧ ਨੇ। ਸ਼ੁੱਕਰਵਾਰ ਦੇ ਸ਼ੁਰੂ ਦੇ ਵਿੱਚ ਯਾਤਰੀਆਂ ਨੂੰ ਪਹਿਲਾਂ ਹੀ ਟਵੈਸਨ ਟਰਮੀਨਲ ਤੋਂ ਵਿਕਟੋਰੀਆ ਜਾਣ ਦੇ ਲਈ ਸਵੇਰੇ ਸਮੁੰਦਰੀ ਯਾਤਰਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਕਿਸ਼ਤੀਆਂ ਵੀ ਡਿਊ ਪੁਆਇੰਟ, ਨਨਾਇਮੋ ਰਨ ਅਤੇ ਨਾਲ ਹੀ ਹਾਰਸਸ਼ੂ ਬੇ ਤੋਂ ਡਿਪਾਰਚਰ ਬੇ ਰੂਟ ਤੱਕ ਭਰ ਰਹੀਆਂ ਸਨ। ਰਿਜ਼ਰਵੇਸ਼ਨ ਤੋਂ ਬਿਨਾਂ ਆਖਰੀ ਮਿੰਟ ਦੀ ਯਾਤਰਾ ਦਿਨੋ ਦਿਨ ਔਖੀ ਹੁੰਦੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਫੈਰਿਸ ਮਾਲਕਾਂ ਨੇ ਕਿਹਾ ਹੈ ਕਿ ਮੁਸਾਫਰਾਂ ਨੂੰ ਅੱਗੇ ਦੀ ਯੋਜਨਾ ਬਣਾਉਣ ਤੇ ਆਫ ਪੀਕ ਸਮੱਸਿਆ ਤੇ ਵਿਚਾਰ ਕਰਨ ਜਾਂ ਫਿਰ ਜੇਕਰ ਰਿਜ਼ਰਵੇਸ਼ਨ ਉਪਲਬਧ ਨਹੀਂ ਹੈ ਤਾਂ ਪੈਦਲ ਯਾਤਰੀਆਂ ਦੇ ਵਜੋਂ ਚੱਲਣ ਦੀ ਚੋਣ ਕਰਨ ਦੇ ਲਈ ਉਤਸ਼ਾਹਿਤ ਕਰਦੇ ਨੇ। B C Ferries metro Vancouver ਤੇ ਵੈਨਕੂਵਰ ਆਈਲੈਂਡ ਦੇ ਵਿਚਕਾਰ ਆਪਣੇ ਪ੍ਰਮੁੱਖ ਰੂਟਾਂ ਦੇ ਉੱਤੇ ਲਗਭਗ ਨੱਬੇ ਹਜ਼ਾਰ ਵਾਹਨਾਂ ਤੇ ਦੋ ਲੱਖ ਸੱਤਰ ਹਜ਼ਾਰ ਯਾਤਰੀਆਂ ਦੀ ਉਮੀਦ ਕਰ ਰਹੇ ਨੇ। ਸ਼ੁੱਕਰਵਾਰ ਤੇ ਮੰਗਲਵਾਰ ਦੇ ਵਿਚਕਾਰ ਸਾਰੇ ਰੂਟਾਂ ਤੇ ਦੋ ਲੱਖ ਚਾਰ ਹਜ਼ਾਰ ਤੋਂ ਵੱਧ ਵਾਹਨਾਂ ਤੇ ਪੰਜ ਲੱਖ ਤੀਹ ਹਜ਼ਾਰ ਯਾਤਰੀਆਂ ਦੇ ਆਉਣ ਦੀ ਉਮੀਦ ਹੈ। ਮੇਜਰ ਹਾਈਵੇ ਵੀ ਬਿਜ਼ੀ ਰਹਿਣਗੇ। ਸੂਬੇ ਇਹੋ ਜਿਹੀ ਹੀ ਸਲਾਹ ਰੋਡ ਤੇ ਟ੍ਰਿਪ ਕਰਨ ਵਾਲਿਆਂ ਨੂੰ ਦੇ ਰਹੇ ਨੇ। ਇਹ ਡਰਾਈਵਰਾਂ ਨੂੰ ਵੀਕਐਂਡ ਦੀ ਲੰਮੀ ਆਵਾਜਾਈ ਦੇ ਵਿੱਚ ਵੱਡੇ ਟਰੱਕਾਂ ਦੇ ਉੱਤੇ, ਮੋਟਰਸਾਈਕਲਾਂ ਤੇ ਆਲੇ ਦੁਆਲੇ ਵਾਧੂ ਸਾਵਧਾਨੀ ਵਰਤਣ ਦੇ ਲਈ ਵੀ ਕਹਿ ਰਿਹਾ ਹੈ। ਮੰਤਰਾਲਾ ਟਰੱਕਾਂ ਨੂੰ ਰੁਕਣ ਤੇ ਮੋੜਨ ਦੇ ਲਈ ਵਾਧੂ ਥਾਂ ਦੀ ਲੋੜ ਹੁੰਦੀ ਹੈ। ਯਾਤਰੀ ਵਾਹਨ ਚਾਲਕ ਟਰੱਕਾਂ ਨੂੰ ਕਾਫੀ ਥਾਂ ਤੇ ਉਹਨਾਂ ਨੂੰ ਮੋੜਨ ਜਾਂ ਫਿਰ ਬ੍ਰੇਕ ਲਗਾਉਣ ਵਾਲੀ ਥਾਂ ਦੇ ਵਿੱਚ ਕੱਟਣ ਤੋਂ ਬਚ ਕੇ ਗੰਭੀਰ ਦੁਰਘਟਨਾਵਾਂ ਦੇ ਜੋਖਮ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦੇ ਨੇ। ਬਹੁਤ ਸਾਰੇ ਮੋਟਰਸਾਈਕਲ ਸਵਾਰ ਅਜੇ ਵੀ ਸਤੰਬਰ ਤੱਕ ਹਾਈਵੇ ਤੇ ਹਨ। ਸਵਾਰੀਆਂ ਤੇ ਡਰਾਈਵਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਜਿਹੜੀ ਸੜਕ ਨੂੰ ਜ਼ਿੰਮੇਵਾਰੀ ਦੇ ਨਾਲ ਸਾਂਝਾ ਕਰਨ, ਮੋਟਰਸਾਈਕਲ ਸਵਾਰ ਸਹੀ ਗੇਅਰ ਪਾਉਣ ਤੇ ਸੜਕ ਤੇ ਜਾਂਦੇ ਬਾਕੀਆਂ ਦਾ ਧਿਆਨ ਰੱਖਣ। ਗਰਮੀਆਂ ਦਾ ਆਖਰੀ ਲੌਂਗ ਵੀਕਐਂਡ ਹੈ ਤੇ ਬੇਸ਼ੱਕ ਤੁਸੀਂ B C ਦੇ ਵਿੱਚ ਕਿਤੇ ਵੀ ਹੋਵੋ, ਲੋੜ ਤੋਂ ਵੱਧ ਸੂਰਜ ਤੁਹਾਨੂੰ ਜਿਹੜਾ ਉਹ ਦੇਖਣ ਨੂੰ ਮਿਲੇਗਾ ਹੀ। ਸਾਲ ਦੇ ਇਸ ਸਮੇਂ ਇਹ ਸਭ ਤੋਂ ਵਧੀਆ ਮੌਸਮ ਹੁੰਦਾ ਹੈ। ਸਭ ਤੋਂ ਵਧੀਆ ਮੌਸਮ ਅਗਸਤ ਦੇ ਅਖੀਰ ਤੋਂ ਸਤੰਬਰ ਤੱਕ ਸ਼ੁਰੂ ਹੁੰਦਾ ਹੈ, ਕਿਉਂਕਿ ਛੋਟੇ ਦਿਨ ਤੇ ਰਾਤਾਂ ਲੰਬੀਆਂ ਹੋ ਜਾਂਦੀਆਂ ਨੇ ਤੇ ਇਸ ਨੂੰ ਠੰਡਾ ਵੀ ਕਰ ਦਿੰਦੀਆਂ ਨੇ। ਇਹ ਸਾਲ ਜਿਹੜਾ ਉਹ ਸ਼ੁੱਕਰਵਾਰ ਤੇ ਸ਼ਨੀਵਾਰ ਧੁੱਪ ਰਹੇਗੀ ਤੇ ਸ਼ੁੱਕਰਵਾਰ ਨੂੰ ਛੱਬੀ ਤੇ ਐਤਵਾਰ ਨੂੰ ਅਠਾਈ ਡਿਗਰੀ ਤੱਕ ਗਰਮੀ ਰਹੇਗੀ। ਜੇਕਰ ਤੁਸੀਂ ਪਾਣੀ ਦੇ ਵਿੱਚ ਸਮਾਂ ਬਿਤਾ ਰਹੇ ਹੋ ਤਾਂ ਹਵਾ ਸੋਹਣੀ ਚੱਲੇਗੀ। ਐਤਵਾਰ ਨੂੰ ਗਰਮੀ ਅੰਤਾਂ ਦੀ ਦੇਖਣ ਨੂੰ ਮਿਲੇਗੀ। ਚੌਵੀ ਡਿਗਰੀ ਤੱਕ ਤਾਪਮਾਨ ਨਿੱਘਾ ਹੋਵੇਗਾ। ਅੰਦਰੂਨੀ ਦੇ ਵੱਲ ਜਾਣ ਵਾਲਿਆਂ ਦੇ ਲਈ ਪੂਰੇ ਹਫ਼ਤੇ ਦੇ ਅੰਤ ਦੇ ਵਿੱਚ ਤਾਪਮਾਨ ਵੱਧ ਜਾਏਗਾ। ਸ਼ਨੀਵਾਰ ਤੇ ਐਤਵਾਰ ਨੂੰ ਵਿਸਲਰ ਤੇ ਸਕੁਐਮਿਸ਼ ਦੇ ਲਈ ਤੀਹ ਤੇ ਨੇੜੇ ਸੂਰਜ ਦੀ ਗਰਮੀ ਹੋਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।